ਕਬੀਰ ਚਤੁਰਾਈ ਅਤਿ ਘਣੀ, ਹਰਿ ਜਪਿ ਹਿਰਦੇ ਮਾਹੇ, ਸੂਰੀ ਉੱਪਰ ਖੇਲਣਾ, ਗਿਰੇ ਤਾਂ ਠਾਹਰ ਨਾਹਿ।
ਕਬੀਰ ਚਤੁਰਾਈ ਅਤਿ ਘਣੀ। ਚਤੁਰਾਈ ਕੌਣ ਕਰਦਾ? ਪੰਡਤ ਕਰਦਾ। ਆਪਣੇ ਆਪ ਨੂੰ ਚਲਾਕ ਸਮਝਦਾ, ਚਤੁਰ ਸਮਝਦਾ। ਮਨ ਚੰਚਲਾ ਚਤੁਰਾਈ ਕਿਨਾਂ ਨਾ ਪਾਇਆ। ਚਤੁਰਾਈ ਪ੍ਰਾਪਤੀ ਨਹੀਂ ਹੁੰਦੀ, ਵਿਦਵਾਨਾਂ ਨੂੰ ਪ੍ਰਾਪਤੀ ਤਾਂ ਹੀ ਨਹੀਂ ਹੋਈ। ਜਿਹੜੇ ਗਿਆਨ ਦਾ ਹੰਕਾਰ ਹੈ ਉਹਨੂੰ ਚਤੁਰਾਈ ਕਹਿੰਦੇ ਨੇ। ਜਿਹੜਾ ਗਿਆਨ ਰਿਐਕਸ਼ਨ ਕਰ ਜਾਵੇ ਨਾ, ਹੰਕਾਰੀ ਬਣਾ ਦੇਵੇ, ਉਹ ਚਤੁਰਾਈ ਹੁੰਦੀ ਹੈ। ਉਹ ਫਿਰ ਐਸੀਆਂ ਦਲੀਲਾਂ ਦਿੰਦਾ ਕਿ ਸੱਚ ਤੇ ਆਉਣਾ ਨਹੀਂ ਚਾਹੁੰਦਾ। ਚਤੁਰਾਈ ਹੈ ਤੇਰੀ ਇਹ, ਕਬੀਰ ਉਹਨੂੰ ਸਮਝਾ ਰਿਹਾ, ਲੇਕਿਨ ਪੰਡਤ ਹੇਰਾਫੇਰੀ ਕਰ ਰਿਹਾ। ਹੇਰਾਫੇਰੀ ਦਾ ਨਾਮ ਚਤੁਰਾਈ ਹੈ, ਦਲੀਲਾਂ ਦੇ ਰਿਹਾ। ਚਤੁਰਾਈ ਅਤਿ ਘਣੀ,
ਹਰਿ ਜਪਿ ਹਿਰਦੇ ਮਾਹੇ,
ਜਿਹੜੀ ਚਤੁਰਾਈ ਹੈ ਅੱਤ ਚੱਕੀ ਹੋਈ ਹੈ ਤੇਰੀ। ਇਹ ਇਹ ਖੁਦੀ ਖੁਦਾ ਦਾ ਬੈਰ ਹੁੰਦਾ, ਖੁਦੀ ਹੈ ਚਤੁਰਾਈ। ਘਣੀ ਚਤੁਰਾਈ ਅੱਤ ਹੈ। ਦੇਖੋ, ਚਤੁਰਾਈ ਚਾਹੀਦੀ ਵੀ ਹੈ, ਅਕਲ ਚਾਹੀਦੀ ਵੀ ਹੈ, ਪਰ ਅਕਲ ਸਮਝਣ ਵਾਸਤੇ ਚਾਹੀਦੀ ਹੈ। ਜਿਹੜੀ ਸਮਝ ਦੀ ਗੱਲ ਹੈ ਨਾ, ਉਹਨੂੰ ਡਿਨਾਈ ਕਰਨ ਵਾਸਤੇ ਜਿਹੜੀ ਅਕਲ ਹੈ ਨਾ, ਸੱਚ ਨੂੰ ਡਿਨਾਈ ਕਰਨ ਵਾਲੀ ਜਿਹੜੀ ਅਕਲ ਹੈ, ਉਹ ਚਤੁਰਾਈ ਅਤਿ ਘਣੀ ਹੈ। ਭੱਜਣਾ ਸੱਚ ਤੋਂ, ਡਿਨਾਈ ਕਰਨਾ, ਬਹਾਨੇ ਬਣਾਉਣੇ, ਇਹ ਅੱਤ ਹੈ ਚਤੁਰਾਈ। ਦੂਜਿਆਂ ਨੂੰ ਨਹੀਂ ਸਮਝਣ ਦੇਣਾ, ਦਲੀਲਾਂ ਪੁੱਠੀਆਂ ਦੇਣੀਆਂ, ਤਰਕ ਤੇ ਕੁਤਰਕ ਕਰਨਾ। ਤਰਕ ਮਾੜੀ ਚੀਜ਼ ਨਹੀਂ ਹੈ, ਕੁਤਰਕ ਮਾੜਾ। ਕੁਤਰਕ ਵਾਲੇ ਤਰਕ ਨੂੰ ਮਾੜਾ ਸਮਝਦੇ ਨੇ। ਜਿਹੜੇ ਕੁਤਰਕ ਵਾਲੇ ਨੇ ਨਾ, ਤਰਕ ਨੂੰ ਮਾੜਾ ਸਮਝਦੇ ਨੇ। ਚਤੁਰਾਈ ਅਤਿ ਘਣੀ, ਹਰ ਜਪ ਹਰ ਨੂੰ ਜਾਣ ਲਾ ਹਿਰਦੇ ਚ, ਨਾਲੇ ਮੰਨਦਾ ਵੀ ਅੰਦਰ ਹੈ ਸਭ ਦੇ।
ਹਿਰਦੇ ਮਾਹੇ।
ਫਿਰ ਬਾਹਰ ਮੂਰਤੀ ਕਿਵੇਂ ਬਣਾਈ ਹੈ ਤੈਂ? ਬਾਹਰੋਂ ਦਰਸ਼ਨ ਕਿਵੇਂ ਹੋ ਜਾਣਗੇ? ਉੱਥੇ ਦਲੀਲਾਂ ਦਿੰਦਾ, ਪੰਡਤ ਮੰਨਦਾ ਨਹੀਂ ਇਹ ਗੱਲ ਨੂੰ। ਚਤੁਰਾਈ ਹੈ ਤੇਰੀ। ਅਸੀਂ ਤਾਂ ਮੰਨ, ਭਗਤ ਤਾਂ ਮੰਨਦੇ ਹੀ ਨਹੀਂ ਬਾਹਰ ਹੁੰਦਾ। ਤੂੰ ਮੰਨੀ ਵੀ ਜਾਣਾ ਅੰਦਰ ਹੁੰਦਾ, ਬਾਹਰ ਵੀ ਮੰਨੀ ਜਾਣਾ, ਚਤੁਰਾਈ ਨਹੀਂ ਹੋਰ ਕੀ ਹੈ? ਬਾਹਰ ਵੀ ਮੰਨੀ ਜਾਣਾ, ਸਾਬਤ ਬਾਹਰ ਕਰਦਾ, ਸਾਬਤ ਤਾਂ ਨਹੀਂ ਕਰ ਸਕਦਾ। ਅੰਦਰ ਜਦ ਮੰਨ ਲੈਣਾ, ਉਹ ਕਹਿੰਦਾ ਨਹੀਂ ਨਹੀਂ ਬਾਹਰੋਂ ਵੀ ਮਿਲ ਜਾਂਦਾ ਹੈ, ਪੱਥਰ 'ਚ ਵੀ ਹੁੰਦਾ, ਸ਼ਰਧਾ ਚਾਹੀਦੀ ਹੈ। ਉਹ ਜਿਵੇਂ ਧੰਨੇ ਭਗਤ ਦਾ ਉਹ ਇਹਨਾਂ ਨੇ ਪ੍ਰਸੰਗ ਲਿਆ ਹੋਇਆ। ਇਹ ਚਤੁਰਾਈ ਅਤਿ ਘਣੀ ਹੈ ਪੰਡਤ ਦੀ। ਉਹ ਇਹ ਅਰਥ ਕਰੇ ਨੇ Gurbani ਦੇ, ਅਤਿ ਘਣੀ ਹੈ ਪੰਡਤ ਦੀ ਕੀਤੀ ਹੋਈ। ਇਹੀ ਕੁਛ ਕਰ ਰਿਹਾ ਸੀ ਪੰਡਤ ਭਗਤ। ਉਹ ਪੰਡਤ ਦੀ ਸ਼ਰਾਰਤ ਨੂੰ ਮੈਂ ਅਤਿ ਘਣੀ ਕਹਿ ਰਿਹਾ। ਹੁਣ ਵੀ ਇਹੀ ਹੋ ਰਿਹਾ।
ਵੇਦ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਸੀ ਨਾ ਜਿਹੜੇ ਪੰਡਤ ਨੇ ਬਾਟ ਪਾੜੀ ਸੀ, ਉਹ ਅਤਕਣੀ ਚਤਰਾਈ ਸੀ ਉਹਦੀ। ਜਿਹੜੀ ਵੇਦ ਦੀ ਬਾਟ ਪਾੜ ਕੇ ਸਿਮਰਤ ਸ਼ਾਸਤਰ ਬਣਾਏ ਤੇ ਉਹੀ ਅਤਕਣੀ ਹੈ। ਹੁਣ ਵੀ ਉਹੀ ਗੱਲ ਹੈ, ਇਤਿਹਾਸ ਹੈ ਅਤਕਣੀ। ਹਰ ਜਪ ਹਿਰਦੇ ਮਹਾ, ਹਰ ਜਪ ਲਾ ਹਿਰਦੇ ਜਾ ਤੇਰੇ, ਘਟ ਘਟ ਮੈਂ ਹਰ ਜੂ ਬਸਦਾ। ਅੰਦਰ ਸਬੂਤ ਹੈ, ਬਾਹਰ ਸਬੂਤ ਕੋਈ ਨਹੀਂ। ਹਰ ਜਪ ਜੋ ਹਿਰਦੇ ਚ ਹਰ ਉਹਨੂੰ ਜਪ ਲਾ, ਉਹਨੂੰ ਜਾਣ ਲੈ।
ਹਿਰਦੇ ਮਾਹੇ, ਸੂਲੀ ਉੱਪਰ ਖੇਲਣਾ, ਗਿਰੇ ਤਾਂ ਠਾਹਰ ਨਾ ਹੈ।
ਇਹ ਤਾਂ ਸੂਲੀ ਉੱਪਰ ਖੇਲਣ ਵਾਲੀ ਗੱਲ ਹੈ, ਧਰਮ ਸੂਲੀ ਤੇ ਖੇਲਣ ਵਾਲੀ ਗੱਲ ਹੈ। ਜੇ ਗਿਰ ਗਿਆ ਨਾ, ਨਿਰਾਕਾਰੀ ਚੀਜ਼ ਆ ਜਿਹੜੀ ਗਿਆਨ ਇੰਦਰੀਆਂ ਦੇ ਪਰੇ ਆ, ਜੇ ਗਿਰ ਕੇ ਥੱਲੇ ਮਾਇਆ ਤੇ ਆ ਗਿਆ, ਬਸ ਫਿਰ ਠਿਕਾਣਾ ਕੋਈ ਨਹੀਂ, ਫਿਰ ਕਿਸੇ ਨੇ ਵੀ ਨਹੀਂ ਸਾਂਭਣਾ, ਫਿਰ ਠਾਰ ਨਾ ਹੈ, ਫਿਰ ਨਹੀਂ ਟਿਕਾਣਾ, ਫਿਰ ਨਰਕਾਂ 'ਚ ਘੁੰਮਦਾ ਰਹਿ, ਕਿਸੇ ਨੇ ਬਾਂਹ ਨਹੀਂ ਫੜਨੀ। ਹਾਂਜੀ।